Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਅਸੀਂ ਇੱਕ ਬਹੁਤ ਹੀ ਦਿਲਚਸਪ ਲੇਖ ਤੇ ਗੱਲ ਕਰਾਂਗੇ। ਇਹ ਲੇਖ ਹੈ ਡਾਕਟਰ ਓਂਕਾਰ ਸਿੰਘ ਦਾ ਤੇ ਸਿਰਲੇਖ ਹੈ ਜਦੋਂ ਰੱਬ ਧਰਤੀ ਤੇ ਉਤਰ ਆਇਆ। ਇਹ ਖਾਸ ਤੌਰ ਤੇ ਐਂ ਲੱਗਦਾ ਜਿਵੇਂ ਸ਼੍ਰੀ Guru Nanak Dev Ji ਦੇ ਪ੍ਰਕਾਸ਼ ਪੁਰਬ ਦੇ ਸੰਦਰਭ ਵਿੱਚ ਲਿਖਿਆ ਗਿਆ ਹੈ ਤੇ ਸਿੱਖ ਇਤਿਹਾਸ ਨੂੰ ਇੱਕ ਬਹੁਤ ਹੀ ਸਿੱਧੇ ਅਤੇ ਸ਼ਾਇਦ ਇੱਕ ਵੱਖਰੇ ਧਾਰਮਿਕ ਨਜ਼ਰੀਏ ਤੋਂ ਵੇਖਦਾ ਹੈ।
ਹਾਂਜੀ, ਬਿਲਕੁਲ। ਇਸ ਦਾ ਨਜ਼ਰੀਆ ਕਾਫੀ ਕਾਫੀ ਸਪਸ਼ਟ ਹੈ ਸ਼ੁਰੂ ਤੋਂ ਹੀ।
ਹਾਂ, ਇਸ ਲੇਖ ਦੀ ਖਾਸੀਅਤ ਇਹੀ ਹੈ ਕਿ ਇਹ Guru Nanak Dev Ji ਦੇ ਆਗਮਨ ਨੂੰ ਸਿਰਫ ਇੱਕ ਇਤਿਹਾਸਿਕ ਘਟਨਾ ਨਹੀਂ ਮੰਨਦਾ, ਸਗੋਂ ਇਹ ਪੇਸ਼ ਕਰਦਾ ਹੈ ਜਿਵੇਂ ਰੱਬ ਖੁਦ ਪਰਮਾਤਮਾ ਇੱਕ ਮਨੁੱਖੀ ਰੂਪ ਵਿੱਚ ਧਰਤੀ ਤੇ ਆ ਗਏ ਹੋਣ, ਤੇ ਫਿਰ ਸਿੱਖ ਇਤਿਹਾਸ ਦੀ ਹਰ ਵੱਡੀ ਘਟਨਾ ਨੂੰ ਉਸੇ ਰੱਬੀ ਕਾਰਜ ਦਾ ਹਿੱਸਾ ਦੱਸਦਾ ਹੈ।
ਬਿਲਕੁਲ, ਇੱਕ ਲੜੀ ਬਣਾ ਦਿੰਦਾ ਹੈ ਪੂਰੀ।
ਹਾਂ, ਇੱਕ ਲੜੀ। ਇਹ ਲੇਖ ਸਾਨੂੰ ਇੱਕ ਲੰਮੇ ਸਫ਼ਰ ਤੇ ਲੈ ਜਾਂਦਾ ਹੈ, Guru Nanak Dev Ji ਦੇ ਜਨਮ ਤੋਂ ਲੈ ਕੇ ਸ਼ੁਰੂਆਤੀ ਜੀਵਨ, ਫਿਰ ਉਹਨਾਂ ਦੀਆਂ ਉਦਾਸੀਆਂ ਯਾਨੀ ਕਿ ਸੰਸਾਰ ਫੇਰੀਆਂ, ਫਿਰ ਲੰਗਰ ਤੇ ਸੰਗਤ ਵਰਗੀਆਂ ਸੰਸਥਾਵਾਂ ਦੀ ਸਥਾਪਨਾ, ਗੁਰਗੱਦੀ ਦੀ ਪਰੰਪਰਾ, ਆਦਿ ਗ੍ਰੰਥ ਸਾਹਿਬ ਦਾ ਸੰਕਲਨ, ਫਿਰ ਸ਼ਹਾਦਤਾਂ, ਖਾਲਸਾ ਪੰਥ ਦੀ ਸਿਰਜਣਾ ਤੇ ਅਖੀਰ ਤੱਕ ਗੁਰੂ ਗੋਬਿੰਦ ਸਿੰਘ ਜੀ ਦੇ ਅਹਿਮ ਸੰਦੇਸ਼ ਤੱਕ ਪੂਰਾ ਸਫ਼ਰ ਹੈ।
ਹਾਂਜੀ, ਪੂਰਾ ਇਤਿਹਾਸ ਇਸੇ ਨਜ਼ਰੀਏ ਤੋਂ ਦੇਖਿਆ ਗਿਆ ਹੈ।
ਚਲੋ ਫਿਰ ਇਸ ਬਿਰਤਾਂਤ ਦੀਆਂ ਪਰਤਾਂ ਖੋਲੀਏ, ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਲੇਖ ਕੀ ਸਮਝਾਉਣਾ ਚਾਹੁੰਦਾ ਹੈ। ਲੇਖ ਦੀ ਸ਼ੁਰੂਆਤ ਤਾਂ ਬਹੁਤ ਨਾਟਕੀ ਹੈ, Guru Nanak Dev Ji ਦੇ ਪ੍ਰਕਾਸ਼ ਨਾਲ। ਕਿਵੇਂ ਦੱਸਦਾ ਇਹ ਉਸ ਪਲ ਨੂੰ?
ਬਿਲਕੁਲ, ਸ਼ੁਰੂਆਤ ਹੀ ਇਸ ਦੇ ਕੇਂਦਰੀ ਨੁਕਤੇ ਨੂੰ ਸਥਾਪਿਤ ਕਰ ਦਿੰਦੀ ਹੈ। ਲੇਖ ਦੱਸਦਾ ਹੈ ਕਿ ਬੈਸਾਖ ਸੁਦੀ 3 ਉਹ ਬਿਕਰਮੀ ਕੈਲੰਡਰ ਦੀ ਤਾਰੀਖ ਹੈ। ਉਸ ਦਿਨ ਰਾਏ ਭੋਈ ਦੀ ਤਲਵੰਡੀ ਵਿਖੇ ਲੇਖਕ ਦੇ ਸ਼ਬਦਾਂ ਵਿੱਚ ਕਲਾ ਧਾਰ ਕੇ ਰੱਬ ਧਰਤੀ ਤੇ ਉਤਰ ਆਇਆ। ਤਾਂ ਇਹ ਸਿਰਫ ਇੱਕ ਜਨਮ ਨਹੀਂ ਹੈ ਲੇਖਕ ਲਈ, ਇਹ ਇੱਕ ਬ੍ਰਹਿਮੰਡੀ ਘਟਨਾ ਹੈ। ਇੱਕ ਅਜਿਹਾ ਚਾਨਣ ਹੋਇਆ ਜਿਸ ਨਾਲ ਹਨੇਰਾ ਦੂਰ ਹੋ ਗਿਆ, ਚਾਰੋਂ ਪਾਸੇ ਰੌਸ਼ਨੀ ਹੀ ਰੌਸ਼ਨੀ।
ਅੱਛਾ, ਤਾਂ ਲੇਖ ਮੁਤਾਬਿਕ ਇਸ ਰੱਬੀ ਨੂਰ ਨੂੰ, ਇਸ ਚਾਨਣ ਨੂੰ ਸਭ ਤੋਂ ਪਹਿਲਾਂ ਪਹਿਚਾਣਿਆ ਕਿਸਨੇ ਤੇ ਪਰਿਵਾਰ ਦਾ ਕੀ ਰਵੱਈਆ ਸੀ?
ਹਾਂਜੀ, ਲੇਖ ਦਾ ਨਜ਼ਰੀਆ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਸਮਝੇ ਉਹ ਸਨ ਗੁਰੂ ਜੀ ਦੀ ਭੈਣ ਬੇਬੇ ਨਾਨਕੀ ਤੇ ਉੱਥੋਂ ਦੇ ਹਾਕਮ ਰਾਏ ਬੁਲਾਰ। ਲੇਖਕ ਤਾਂ ਉਹਨਾਂ ਨੂੰ ਰੱਬ ਜੀ ਦੇ ਪਹਿਲੇ ਸਿੱਖ ਕਹਿੰਦਾ ਹੈ ਜਿਨ੍ਹਾਂ ਨੇ ਪਹਿਚਾਣ ਲਿਆ ਇਸ ਅਵਤਾਰ ਨੂੰ। ਪਰ ਦੂਸਰੇ ਪਾਸੇ ਵੇਖੋ, ਲੇਖ ਕਹਿੰਦਾ ਹੈ ਕਿ ਪਿਤਾ ਜੀ ਮਹਿਤਾ ਕਾਲੂ ਜੀ ਉਹ ਸ਼ੁਰੂ ਵਿੱਚ ਨਹੀਂ ਸਮਝ ਸਕੇ। ਉਹਨਾਂ ਨੇ ਤਾਂ ਇੱਕ ਪਿਤਾ ਵਾਂਗ ਗੁਰੂ ਜੀ ਨੂੰ ਦੁਨਿਆਵੀ ਕੰਮਾਂ ਵੱਲ, ਖਾਸ ਕਰਕੇ ਵਣਜ ਵਪਾਰ ਵੱਲ ਤੋਰਨ ਦੀ ਕੋਸ਼ਿਸ਼ ਕੀਤੀ।
ਅੱਛਾ, ਇੱਥੇ ਫਿਰ ਉਹ ਮਸ਼ਹੂਰ ਸੱਚਾ ਸੌਦਾ ਵਾਲੀ ਸਾਖੀ ਆਂਦੀ ਹੈ, ਹੈ ਨਾ, ਉਹ 20 ਰੁਪਏ ਵਾਲੀ। ਲੇਖ ਇਸ ਨੂੰ ਕਿਵੇਂ ਦੇਖਦਾ ਹੈ? ਕਿ ਇਹ ਸਿਰਫ ਇੱਕ ਵਪਾਰ ਵਿੱਚ ਘਾਟਾ ਸੀ ਜਾਂ ਕੁਝ ਹੋਰ ਸੀ ਇਹ?
ਨਹੀਂ, ਲੇਖ ਇਸ ਨੂੰ ਬਹੁਤ ਡੂੰਘਾ ਅਰਥ ਦਿੰਦਾ ਹੈ। ਜਦੋਂ ਮਹਿਤਾ ਕਾਲੂ ਜੀ ਨੇ 20 ਰੁਪਇਆ ਦਿੱਤੇ ਵਪਾਰ ਲਈ, ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਪੈਸਿਆਂ ਨਾਲ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਲੇਖ ਇਸ ਨੂੰ ਕਹਿੰਦਾ ਹੈ ਸੱਚਾ ਸੌਦਾ, ਅਸਲ ਲਾਭ ਵਾਲਾ ਸੌਦਾ। ਤੇ ਲੇਖਕ ਇਸ ਘਟਨਾ ਨੂੰ ਹੀ ਲੰਗਰ ਦੀ ਸ਼ੁਰੂਆਤ ਮੰਨਦਾ ਹੈ। ਹਾਲਾਂਕਿ ਲੇਖ ਇਹ ਵੀ ਦੱਸਦਾ ਹੈ ਕਿ ਇਸ ਕੰਮ ਪਿੱਛੇ ਗੁਰੂ ਜੀ ਨੂੰ ਪਿਤਾ ਜੀ ਦਾ ਗੁੱਸਾ ਵੀ ਝੱਲਣਾ ਪਿਆ। ਇੱਥੋਂ ਤੱਕ ਕਿ ਲੇਖ ਵਿੱਚ ਲਿਖਿਆ ਹੈ, ਸੋਹਣੇ ਮੁਖੜੇ ਤੇ ਚਪੇੜਾਂ ਵੀ ਸਹਿਣੀਆਂ ਪਈਆਂ।
ਓ, ਤਾਂ ਮਤਲਬ ਇਸ ਸੱਚੇ ਸੌਦੇ ਦਾ ਮਹੱਤਵ ਸਿਰਫ ਭੁੱਖਿਆਂ ਨੂੰ ਰੋਟੀ ਖਵਾਉਣਾ ਨਹੀਂ ਸੀ, ਉਸ ਤੋਂ ਵੱਧ ਸੀ।
ਹਾਂਜੀ, ਲੇਖ ਅਨੁਸਾਰ ਤਾਂ ਬਹੁਤ ਵੱਧ ਸੀ। ਲੇਖ ਦੀ ਵਿਆਖਿਆ ਇਹ ਹੈ ਕਿ ਇਹ ਸਿਖਾਣਾ ਸੀ ਕਿ ਸੱਚ ਦਾ ਵਪਾਰ ਕਿਵੇਂ ਹੁੰਦਾ ਹੈ, ਯਾਨੀ ਕਿ ਨਿਰਸਵਾਰਥ ਸੇਵਾ, ਵੰਡ ਛਕਣਾ। ਇਹੀ ਅਸਲ ਲਾਭ ਵਾਲੇ ਕੰਮ ਹਨ। ਤੇ ਲੇਖਕ ਦਾ ਦਾਅਵਾ ਹੈ ਕਿ ਉਹਨਾਂ 20 ਰੁਪਿਆਂ ਨਾਲ ਸ਼ੁਰੂ ਹੋਇਆ ਲੰਗਰ ਦਾ ਵਪਾਰ ਉਹ ਅੱਜ ਵੀ ਪੂਰੀ ਦੁਨੀਆ 'ਚ ਚੱਲ ਰਿਹਾ ਹੈ ਤੇ ਇਹ ਕਦੇ ਮੁੱਕੇਗਾ ਨਹੀਂ, ਕਿਉਂਕਿ ਲੇਖ ਦੇ ਸ਼ਬਦਾਂ ਵਿੱਚ ਇਹ ਰੱਬ ਜੀ ਨੇ ਖੁਦ ਆਪ ਕੀਤਾ ਸੀ। ਇਹ ਸਿਰਫ ਮਨੁੱਖੀ ਕੋਸ਼ਿਸ਼ ਨਹੀਂ ਸੀ।
ਇਹ ਤਾਂ ਬਹੁਤ ਹੀ ਸਿੱਧਾ ਤੇ ਵੱਡਾ ਦਾਅਵਾ ਹੈ। ਅੱਛਾ, ਅੱਗੇ ਚੱਲੀਏ। ਲੇਖ ਗੁਰੂ ਜੀ ਦੇ ਸਫ਼ਰਾਂ ਬਾਰੇ ਯਾਨੀ ਉਦਾਸੀਆਂ ਬਾਰੇ ਕੀ ਕਹਿੰਦਾ ਹੈ? ਇਹ ਯਾਤਰਾਵਾਂ ਕਿਉਂ ਸ਼ੁਰੂ ਹੋਈਆਂ?
ਹਾਂ, ਜਦੋਂ ਗੁਰੂ ਜੀ ਨੇ ਦੇਖਿਆ ਕਿ ਦੁਨੀਆ ਕੂੜ ਦੇ ਹਨੇਰੇ ਵਿੱਚ, ਮਤਲਬ ਝੂਠ ਪਖੰਡ ਵਿੱਚ ਡੁੱਬੀ ਹੋਈ ਹੈ, ਤਾਂ ਲੇਖ ਮੁਤਾਬਿਕ ਉਹਨਾਂ ਨੇ ਇਸ ਹਨੇਰੇ ਨੂੰ ਦੂਰ ਕਰਨ ਦਾ ਫੈਸਲਾ ਕੀਤਾ। ਆਪਣੇ ਸਾਥੀ ਭਾਈ ਮਰਦਾਨਾ ਨੂੰ ਨਾਲ ਲਿਆ। ਲੇਖ ਵਿੱਚ ਗੁਰੂ ਜੀ ਦੇ ਸ਼ਬਦ ਵੀ ਦਰਜ ਹਨ: "ਮਰਦਾਨਿਆ ਮੇਰਿਆ ਮਿੱਤਰਾ, ਚੱਲ ਆਪਾਂ ਸੰਸਾਰ ਤੇ ਸਤਨਾਮ ਦਾ ਚਿੱਤਰਾ ਦੇਣ ਚੱਲੀਏ।" ਤੇ ਇਸ ਕੰਮ ਲਈ ਲੇਖ ਦੱਸਦਾ ਹੈ ਸੰਗੀਤ ਨੂੰ ਸਾਧਨ ਬਣਾਇਆ ਗਿਆ। ਗੁਰੂ ਜੀ ਨੇ ਭਾਈ ਮਰਦਾਨਾ ਨੂੰ ਕਿਹਾ, ਰਬਾਬ ਲੈ ਕੇ ਆਓ ਤਾਂ ਕਿ ਰੱਬੀ ਬਾਣੀ ਦਾ ਕੀਰਤਨ ਕਰ ਸਕੀਏ।
ਤਾਂ ਫਿਰ ਇਹਨਾਂ ਯਾਤਰਾਵਾਂ ਦਾ ਮੁੱਖ ਉਦੇਸ਼ ਕੀ ਸੀ ਇਸ ਲੇਖ ਦੇ ਹਿਸਾਬ ਨਾਲ?
ਉਦੇਸ਼ ਲੇਖ ਦੇ ਨਜ਼ਰੀਏ ਤੋਂ ਸਿਰਫ ਘੁੰਮਣਾ ਫਿਰਨਾ ਨਹੀਂ ਸੀ, ਸਗੋਂ ਕੂੜ ਦੇ ਹਨੇਰੇ ਨੂੰ ਸੱਤ ਦੀ ਰੌਸ਼ਨੀ ਨਾਲ ਬਦਲਣਾ ਸੀ। ਗੁਰੂ ਜੀ ਜਿੱਥੇ-ਜਿੱਥੇ ਗਏ, ਉਹਨਾਂ ਨੇ ਰੱਬੀ ਬਾਣੀ ਗਾਈ, ਲੋਕਾਂ ਨੂੰ ਸੱਚ ਦੇ ਰਾਹ ਤੋਰਿਆ। ਲੇਖ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਇਹਨਾਂ ਯਾਤਰਾਵਾਂ ਦੌਰਾਨ ਹੀ ਬਾਣੀ ਉਤਰਦੀ ਰਹੀ, ਜਿਸ ਨੂੰ ਗੁਰੂ ਜੀ ਤੇ ਭਾਈ ਮਰਦਾਨਾ ਜੀ ਗਾਉਂਦੇ ਰਹੇ।
ਠੀਕ ਹੈ, ਇਸ ਸਫ਼ਰ ਵਿੱਚ ਤਾਂ ਬਹੁਤ ਸਾਰੇ ਲੋਕਾਂ ਨੂੰ ਮਿਲੇ ਹੋਣਗੇ। ਕੀ ਲੇਖ ਕਿਸੇ ਖਾਸ ਮੁਲਾਕਾਤ ਦਾ ਜ਼ਿਕਰ ਕਰਦਾ ਹੈ?
ਹਾਂਜੀ, ਖਾਸ ਤੌਰ ਤੇ ਸੱਜਣ ਠੱਗ ਦਾ ਜ਼ਿਕਰ ਆਉਂਦਾ ਹੈ। ਉਹ ਇੱਕ ਇਹੋ ਜਿਹਾ ਬੰਦਾ ਸੀ ਜੋ ਬਾਹਰੋਂ ਬੜਾ ਭਗਤ ਲੱਗਦਾ ਸੀ, ਪਰ ਅੰਦਰੋਂ ਯਾਤਰੀਆਂ ਨੂੰ ਲੁੱਟਦਾ ਸੀ, ਮਾਰ ਦਿੰਦਾ ਸੀ। ਲੇਖ ਦੱਸਦਾ ਹੈ ਕਿ ਜਦੋਂ ਉਹ ਗੁਰੂ ਜੀ ਦੇ ਸੰਪਰਕ 'ਚ ਆਇਆ, ਬਾਣੀ ਸੁਣੀ, ਤਾਂ ਉਸ ਦਾ ਜੀਵਨ ਪੂਰੀ ਤਰ੍ਹਾਂ ਬਦਲ ਗਿਆ। ਉਹ ਸੱਜਣ ਠੱਗ ਤੋਂ ਸੱਚਾ ਸੱਜਣ ਬਣ ਗਿਆ। ਲੇਖ ਇਸ ਮਿਸਾਲ ਨੂੰ ਵਰਤਦਾ ਹੈ ਇਹ ਦਿਖਾਉਣ ਲਈ ਕਿ ਕਿਵੇਂ ਗੁਰੂ ਜੀ ਦੇ ਸੰਦੇਸ਼ ਨੇ ਲੋਕਾਂ ਦੇ ਮਨ ਬਦਲੇ ਤੇ ਇਸ ਤਰ੍ਹਾਂ ਸੱਜਣਾਂ ਦੀ ਸੰਗਤ ਯਾਨੀ ਸਿੱਖਾਂ ਦਾ ਕਾਫਲਾ ਵੱਡਾ ਹੁੰਦਾ ਗਿਆ।
Guru Nanak Dev Ji ਤੋਂ ਬਾਅਦ ਇਹ ਲਹਿਰ ਅੱਗੇ ਕਿਵੇਂ ਵਧੀ? ਗੁਰਗੱਦੀ ਬਾਰੇ, ਸਿੱਖ ਸੰਸਥਾਵਾਂ ਦੇ ਵਿਕਾਸ ਬਾਰੇ ਲੇਖ ਕੀ ਕਹਿੰਦਾ ਹੈ?
ਲੇਖ ਇਸ ਪਰੰਪਰਾ ਦੇ ਅੱਗੇ ਵਧਣ ਨੂੰ ਵੀ ਉਸੇ ਰੱਬੀ ਯੋਜਨਾ ਦਾ ਹਿੱਸਾ ਹੀ ਮੰਨਦਾ ਹੈ। ਇਹ Guru Nanak Dev Ji ਦੁਆਰਾ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਬਣਾਉਣ ਦੀ ਘਟਨਾ ਦਾ ਜ਼ਿਕਰ ਕਰਦਾ ਹੈ ਤੇ ਲੇਖ ਦੀ ਭਾਸ਼ਾ ਹੈ, ਰੱਬ ਨੇ ਕਿਸੇ ਨੂੰ ਅੰਗ ਲਗਾ ਕੇ ਅੰਗਦ ਬਣਾ ਦਿੱਤਾ। ਮਤਲਬ ਇਹ ਵੀ ਇੱਕ ਰੱਬੀ ਕਾਰਜ ਸੀ, ਗੁਰਗੱਦੀ ਦਾ ਅੱਗੇ ਤੁਰਨਾ। ਤੇ ਨਾਲ ਹੀ ਲੰਗਰ ਦੀ ਪਰੰਪਰਾ ਹੋਰ ਪੱਕੀ ਹੋਈ। ਲੇਖ ਇਸ ਨੂੰ ਰਸ ਅੰਮ੍ਰਿਤ ਖੀਰ ਕਿਆਲੀ ਦੇ ਲੰਗਰ ਕਹਿੰਦਾ ਹੈ, ਜਿਹੜੀ ਲਗਾਤਾਰ ਚੱਲਦੀ ਰਹੀ। ਇਹ ਸਿਰਫ ਭੋਜਨ ਨਹੀਂ ਸੀ, ਇਹ ਬਰਾਬਰੀ ਤੇ ਸੇਵਾ ਦਾ ਪ੍ਰਤੀਕ ਸੀ।
ਠੀਕ, ਤੇ ਹੋਰ ਕਿਹੜੀਆਂ ਵੱਡੀਆਂ ਸੰਸਥਾਵਾਂ ਦਾ ਜ਼ਿਕਰ ਹੈ, ਖਾਸ ਕਰਕੇ ਹਰਮੰਦਰ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ?
ਹਾਂਜੀ, ਲੇਖ ਅੱਗੇ ਦੱਸਦਾ ਹੈ ਕਿਵੇਂ ਗੁਰੂ ਅਰਜਨ ਦੇਵ ਜੀ ਦੇ ਸਮੇਂ ਰੱਬ ਦਾ ਘਰ ਯਾਨੀ ਹਰਮੰਦਰ ਸਾਹਿਬ ਬਣਿਆ ਤੇ ਫਿਰ ਸਭ ਤੋਂ ਵੱਡਾ ਕੰਮ ਰੱਬ ਦਾ ਗ੍ਰੰਥ ਯਾਨੀ ਆਦਿ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਹੋਇਆ। ਲੇਖਕ ਇਸ ਨੂੰ ਐ ਪੇਸ਼ ਕਰਦਾ ਹੈ ਕਿ ਹੁਣ ਰੱਬ ਦੇ ਘਰ ਵਿੱਚ ਰੱਬੀ ਗ੍ਰੰਥ ਦਾ ਪ੍ਰਕਾਸ਼ ਹੋ ਗਿਆ।
ਇਹ ਦੋਵੇਂ ਘਟਨਾਵਾਂ ਲੇਖ ਦੇ ਉਸੇ ਕੇਂਦਰੀ ਵਿਚਾਰ ਨੂੰ ਹੋਰ ਪੱਕਾ ਕਰਦੀਆਂ ਨੇ ਕਿ ਇਹ ਸਭ ਕੁਝ ਇੱਕ ਦਿਵ ਯੋਜਨਾ ਤਹਿਤ ਹੋ ਰਿਹਾ ਸੀ।
ਸੰਸਥਾਵਾਂ ਬਣ ਗਈਆਂ। ਇਸ ਤੋਂ ਬਾਅਦ ਲੇਖ ਸ਼ਹਾਦਤ ਤੇ ਸੰਕਲਪ ਵੱਲ ਜਾਂਦਾ ਹੈ, ਜੋ ਸਿੱਖ ਇਤਿਹਾਸ ਦਾ ਬਹੁਤ ਅਹਿਮ ਹਿੱਸਾ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਇਹ ਕਿਵੇਂ ਬਿਆਨ ਕਰਦਾ ਹੈ?
ਵੇਖੋ, ਇੱਥੇ ਲੇਖ ਦਾ ਬਿਆਨ ਕਾਫੀ ਸਿੱਧਾ ਹੈ ਤੇ ਸ਼ਾਇਦ ਕੁਝ ਲੋਕਾਂ ਨੂੰ ਹੈਰਾਨੀ ਵੀ ਹੋਵੇ। ਇਹ ਗੁਰੂ ਅਰਜਨ ਦੇਵ ਜੀ ਦੀ ਤੱਤੀ ਤਵੀ ਤੇ ਸ਼ਹਾਦਤ ਦਾ ਜ਼ਿਕਰ ਕਰਦੇ ਹੋਏ ਲਿਖਦਾ ਹੈ, ਰੱਬ ਕਹਿੰਦਾ ਸਿੱਖੀ ਜਵਾਨ ਹੋ ਗਈ ਹੈ, ਮਰਨਾ ਵੀ ਤਾਂ ਆਉਣਾ ਚਾਹੀਦਾ, ਚਲੋ ਜੀ ਸ਼ਹੀਦ ਹੋਈਏ। ਮਤਲਬ ਲੇਖ ਇਸ ਨੂੰ ਐ ਪੇਸ਼ ਕਰ ਰਿਹਾ ਹੈ ਜਿਵੇਂ ਇਹ ਮਰਨਾ ਸਿਖਾਉਣ ਦਾ ਇੱਕ ਰੱਬੀ ਤਰੀਕਾ ਸੀ। ਭਾਵ ਬਹੁਤ ਜ਼ਿਆਦਾ ਤਕਲੀਫ ਵਿੱਚ ਵੀ ਸ਼ਾਂਤ ਰਹਿਣਾ, ਮੁਸਕਰਾਉਂਦੇ ਰਹਿਣਾ ਤੇ ਰੱਬ ਦਾ ਭਾਣਾ ਮਿੱਠਾ ਕਰਕੇ ਮੰਨਣਾ। ਇਹ ਸਰੀਰਕ ਮੌਤ ਤੇ ਆਤਮਾ ਦੀ ਜਿੱਤ ਦਾ ਪ੍ਰਦਰਸ਼ਨ ਸੀ ਲੇਖ ਅਨੁਸਾਰ।
ਇਹ ਤਾਂ ਕਾਫੀ ਗਹਿਰੀ ਗੱਲ ਹੈ। ਕੀ ਇਸੇ ਸੰਦਰਭ ਵਿੱਚ ਅਕਾਲ ਤਖਤ ਸਾਹਿਬ ਦੀ ਸਿਰਜਣਾ ਦਾ ਵੀ ਜ਼ਿਕਰ ਹੈ?
ਹਾਂਜੀ, ਇਸ ਤੋਂ ਬਾਅਦ ਅਕਾਲ ਦਾ ਤਖਤ ਯਾਨੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਦਾ ਜ਼ਿਕਰ ਆਉਂਦਾ ਹੈ। ਇਸ ਨੂੰ ਸੱਚੇ ਨਿਆਂ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਸਥਾਪਿਤ ਕਰਨ ਦੇ ਕਾਰਜ ਵਜੋਂ ਦੇਖਿਆ ਗਿਆ ਹੈ। ਇਹ ਉਸ ਵੇਲੇ ਦੇ ਹਾਲਾਤਾਂ ਵਿੱਚ ਇੱਕ ਬਹੁਤ ਵੱਡਾ ਕਦਮ ਸੀ। ਇਹ ਦਿਖਾਉਂਦਾ ਹੈ ਕਿ ਸਿੱਖੀ ਸਿਰਫ ਨਿੱਜੀ ਮੁਕਤੀ ਤੱਕ ਨਹੀਂ, ਸਗੋਂ ਸਮਾਜਿਕ ਤੇ ਰਾਜਨੀਤਿਕ ਮਸਲਿਆਂ ਨਾਲ ਵੀ ਜੁੜੀ ਹੈ।
ਅੱਛਾ, ਲੇਖ ਵਿੱਚ ਬਾਲ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਾਰੇ ਵੀ ਕੁਝ ਹੈ। ਉਹਨਾਂ ਦੀ ਕਹਾਣੀ ਕਿਵੇਂ ਫਿੱਟ ਹੁੰਦੀ ਹੈ ਇਸ ਵਰਤਾਂਤ ਵਿੱਚ?
ਹਾਂ, ਲੇਖ ਬਾਲ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਕਹਾਣੀ ਨੂੰ ਵੀ ਰੱਬੀ ਸ਼ਕਤੀ ਦੇ ਪ੍ਰਗਟਾਵੇ ਵਜੋਂ ਹੀ ਪੇਸ਼ ਕਰਦਾ ਹੈ। ਜਦੋਂ ਕੁਝ ਲੋਕਾਂ ਨੇ ਸ਼ੱਕ ਕੀਤਾ ਕਿ ਇੰਨੀ ਛੋਟੀ ਉਮਰ ਦਾ ਬੱਚਾ ਗੁਰੂ ਕਿਵੇਂ ਹੋ ਸਕਦਾ ਹੈ, ਤਾਂ ਲੇਖ ਅਨੁਸਾਰ ਗੁਰੂ ਜੀ ਨੇ ਕਿਹਾ ਕਿ ਰੱਬ ਚਾਹੇ ਤਾਂ ਗੂੰਗੇ ਤੋਂ ਵੀ ਗਿਆਨ ਦੀਆਂ ਗੱਲਾਂ ਕਰਵਾ ਸਕਦਾ ਹੈ। ਫਿਰ ਲੇਖ ਦੱਸਦਾ ਹੈ, ਉਹਨਾਂ ਨੇ ਦਿੱਲੀ ਵਿੱਚ ਇੱਕ ਗੂੰਗੇ ਕਾਹਨੇ ਛੀਵਰ ਦੇ ਸਿਰ ਤੇ ਆਪਣੀ ਕਿਰਪਾ ਭਰੀ ਛੜੀ ਰੱਖੀ ਤੇ ਉਸਨੇ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਕੇ ਸੁਣਾ ਦਿੱਤੇ। ਇਸ ਨੂੰ ਗੁਰੂ ਜੀ ਦੀ ਦਿਵ ਸ਼ਕਤੀ ਦਾ ਸਬੂਤ ਮੰਨਿਆ ਗਿਆ।
ਅੱਗੇ ਚੱਲਦੇ ਹਾਂ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਸਿੱਖ ਇਤਿਹਾਸ ਵਿੱਚ ਇੱਕ ਹੋਰ ਵੱਡਾ ਮੋੜ। ਲੇਖ ਇਸ ਘਟਨਾ ਨੂੰ ਕਿਸ ਨਜ਼ਰ ਨਾਲ ਦੇਖਦਾ ਹੈ?
ਲੇਖ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਵੀ ਇੱਕ ਸੋਚੀ ਸਮਝੀ ਰੱਬੀ ਕਾਰਵਾਈ ਹੀ ਦੱਸਦਾ ਹੈ। ਇਹ ਕਹਿੰਦਾ ਹੈ ਕਿ ਔਰੰਗਜ਼ੇਬ ਵਰਗੇ ਬਾਦਸ਼ਾਹ ਵੀ ਗੁਰੂ ਜੀ ਦੇ ਦਰਸ਼ਨਾਂ ਲਈ ਉਡੀਕ ਰਹੇ ਸਨ, ਪਰ ਗੁਰੂ ਜੀ ਲੇਖ ਮੁਤਾਬਿਕ ਖੁਦ ਦਿੱਲੀ ਦੇ ਚਾਂਦਨੀ ਚੌਂਕ ਗਏ ਸ਼ਹੀਦ ਹੋਣ। ਇਸ ਦਾ ਕਾਰਨ ਲੇਖ ਇਹ ਦੱਸਦਾ ਹੈ ਕਿ ਉਹ ਲੋਕਾਂ ਨੂੰ ਮਰਨ ਦੀ ਚੰਗੀ ਤਰ੍ਹਾਂ ਜਾਚ ਸਿਖਾਉਣਾ ਚਾਹੁੰਦੇ ਸਨ, ਯਾਨੀ ਧਰਮ ਲਈ, ਸਿਧਾਂਤਾਂ ਲਈ ਬਿਨਾਂ ਡਰੇ ਜਾਨ ਦੇਣ ਦਾ ਹੌਸਲਾ ਦੇਣਾ। ਲੇਖ ਇਹ ਵੀ ਇਸ਼ਾਰਾ ਕਰਦਾ ਹੈ ਕਿ ਇਸ ਸ਼ਹਾਦਤ ਨੇ ਆਉਣ ਵਾਲੇ ਸਮੇਂ ਵਿੱਚ ਖਾਲਸੇ ਦੀ ਸਿਰਜਣਾ ਲਈ ਰਾਹ ਪੱਧਰਾ ਕੀਤਾ।
ਖਾਲਸੇ ਦੀ ਸਿਰਜਣਾ ਤੋਂ ਪਹਿਲਾਂ ਕੀ ਕੋਈ ਹੋਰ ਤਿਆਰੀ ਦਾ ਜ਼ਿਕਰ ਹੈ?
ਹਾਂ, ਜੇ ਇਸ ਨੂੰ ਵੱਡੇ ਪੱਧਰ ਤੇ ਦੇਖੀਏ ਤਾਂ ਲੇਖ ਇੱਕ ਬਹੁਤ ਮਹੱਤਵਪੂਰਨ ਗੱਲ ਕਹਿੰਦਾ ਹੈ।
ਹੂੰ
ਉਹ ਇਹ ਕਿ ਆਪਣੀ ਸ਼ਹਾਦਤ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਗੜ੍ਹ ਆਨੰਦ, ਯਾਨੀ ਅਨੰਦਪੁਰ ਸਾਹਿਬ ਵਸਾਇਆ ਸੀ।
ਹੂੰ
ਤੇ ਲੇਖ ਦਾ ਦਾਅਵਾ ਹੈ ਕਿ ਗੁਰੂ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਇਸੇ ਹੀ ਗੜ੍ਹ ਆਨੰਦ ਵਿੱਚੋਂ ਖਾਲਸੇ ਦਾ ਪ੍ਰਕਾਸ਼ ਹੋਣਾ ਹੈ। ਇਸ ਲਈ ਅਨੰਦਪੁਰ ਸਾਹਿਬ ਵਸਾਉਣਾ ਸਿਰਫ ਇੱਕ ਸ਼ਹਿਰ ਬਣਾਉਣਾ ਨਹੀਂ ਸੀ, ਬਲਕਿ ਭਵਿੱਖ ਦੀ ਇੱਕ ਵੱਡੀ ਘਟਨਾ ਲਈ ਤਿਆਰੀ ਸੀ।
ਹੂੰ ਅੱਛਾ, ਤੇ ਫਿਰ ਅਸੀਂ ਪਹੁੰਚਦੇ ਹਾਂ ਸਿੱਖ ਇਤਿਹਾਸ ਦੇ ਉਸ ਮਹਾਨ ਮੋੜ ਤੇ, ਖਾਲਸਾ ਦੀ ਸਿਰਜਣਾ। ਲੇਖ ਇਸ ਘਟਨਾ ਨੂੰ ਕਿਵੇਂ ਬਿਆਨ ਕਰਦਾ ਹੈ? ਇਹ ਤਾਂ ਬਹੁਤ ਨਾਟਕੀ ਪਲ ਹੋਵੇਗਾ।
ਬਿਲਕੁਲ, ਬਹੁਤ ਨਾਟਕੀ। ਲੇਖ ਇਸ ਘਟਨਾ ਨੂੰ ਬੜੇ ਕਾਵਿਕ ਤੇ ਨਾਟਕੀ ਢੰਗ ਨਾਲ ਪੇਸ਼ ਕਰਦਾ ਹੈ। ਇਹ ਦ੍ਰਿਸ਼ ਬਣਾਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿੱਚ ਪਹਾੜੀ ਤੇ ਬੈਠੇ ਨੇ, ਡੂੰਘੇ ਵਿਚਾਰਾਂ ਵਿੱਚ। ਉਹ ਮਹਿਸੂਸ ਕਰ ਰਹੇ ਨੇ ਕਿ ਸਿੱਖੀ ਹੁਣ ਹੋਰ ਗੱਭਰੂ ਹੋ ਗਈ ਹੈ, ਮਤਲਬ ਪੱਕ ਗਈ ਹੈ। ਇਸ ਲਈ ਹੁਣ ਵੇਲਾ ਆ ਗਿਆ ਹੈ ਕਿ ਇਸ ਨੂੰ ਇੱਕ ਨਵਾਂ ਰੂਪ ਦਈਏ, ਇਸ ਨੂੰ ਸਜਾ ਕੇ ਖਾਲਸਾ ਬਣਾਈਏ। ਤੇ ਇਹ ਖਾਲਸਾ ਕੌਣ ਹੋਵੇਗਾ? ਲੇਖ ਕਹਿੰਦਾ ਹੈ, ਇਹ ਪ੍ਰਮਾਤਮ ਮੌਜ ਵਿੱਚ ਪ੍ਰਗਟ ਹੋ ਜਾਏਗਾ ਤੇ ਅਕਾਲ ਪੁਰਖ ਕੀ ਫੌਜ ਬਣੇਗਾ। ਤੇ ਇਸ ਮਹਾਨ ਕੰਮ ਲਈ ਲੇਖ ਦੱਸਦਾ ਹੈ, ਵਿਸਾਖੀ ਦਾ ਇਤਿਹਾਸਿਕ ਦਿਨ ਚੁਣਿਆ ਗਿਆ।
ਹਾਂ, ਤੇ ਉਹ ਸਿਰਾਂ ਦੀ ਮੰਗ ਵਾਲਾ ਦ੍ਰਿਸ਼, ਲੇਖ ਉਸ ਬਾਰੇ ਕੀ ਕਹਿੰਦਾ ਹੈ? ਸੰਗਤ ਦਾ ਕੀ ਰਿਐਕਸ਼ਨ ਸੀ?
ਲੇਖ ਅਨੰਦਪੁਰ ਸਾਹਿਬ ਦੇ ਭਰੇ ਦੀਵਾਨ ਦਾ ਜ਼ਿਕਰ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਅਚਾਨਕ ਆਪਣੀ ਤਲਵਾਰ ਸ੍ਰੀ ਸਾਹਿਬ ਮਿਆਨ ਚੋਂ ਕੱਢੀ ਤੇ ਇੱਕ ਗਰਜਵੀਂ ਆਵਾਜ਼ ਵਿੱਚ ਇੱਕ ਸਿਰ ਮੰਗਿਆ। ਲੇਖ ਦੱਸਦਾ ਹੈ ਕਿ ਪਹਿਲਾਂ ਤਾਂ ਸੰਗਤ 'ਚ ਡੂੰਘੀ ਚੁੱਪ ਵਰਤ ਗਈ। ਲੋਕ ਹੈਰਾਨ ਸੋਚਾਂ 'ਚ ਪੈ ਗਏ ਕਿ ਇਹ ਕੀ ਹੋ ਰਿਹਾ ਹੈ। ਪਰ ਫਿਰ ਭਾਈ ਦਇਆ ਰਾਮ ਜੀ ਅੱਗੇ ਆਏ। ਗੁਰੂ ਜੀ ਉਹਨਾਂ ਨੂੰ ਤੰਬੂ 'ਚ ਲੈ ਗਏ ਤੇ ਫਿਰ ਲਹੂ ਨਾਲ ਲਿਬੜੀ ਤਲਵਾਰ ਲੈ ਕੇ ਬਾਹਰ ਆਏ। ਇੱਕ ਹੋਰ ਸਿਰ ਮੰਗਿਆ। ਇਸ ਤਰ੍ਹਾਂ ਇੱਕ ਇੱਕ ਕਰਕੇ ਪੰਜ ਸਿੱਖ, ਜਿਨ੍ਹਾਂ ਨੂੰ ਬਾਅਦ ਵਿੱਚ ਪੰਜ ਪਿਆਰੇ ਕਿਹਾ ਗਿਆ, ਆਪਣਾ ਸਿਰ ਦੇਣ ਲਈ ਅੱਗੇ ਆਏ।
ਓਹ, ਇਹ ਤਾਂ ਬਹੁਤ ਬਹੁਤ ਭਿਆਨਕ ਜਿਹਾ ਦ੍ਰਿਸ਼ ਲੱਗਦਾ ਹੈ ਪੜ੍ਹ ਕੇ। ਕੀ ਗੁਰੂ ਜੀ ਸੱਚਮੁੱਚ ਮਾਰਨਾ ਚਾਹੁੰਦੇ ਸਨ? ਲੇਖ ਕੀ ਕਾਰਨ ਦੱਸਦਾ ਹੈ ਇਸ ਦਾ?
ਨਹੀਂ ਨਹੀਂ, ਲੇਖ ਸਾਫ਼ ਕਰਦਾ ਹੈ ਕਿ ਇਹ ਮਾਰਨ ਦਾ ਕੰਮ ਨਹੀਂ ਸੀ, ਇਹ ਤਾਂ ਪਰਖ ਸੀ ਤੇ ਰੂਪ ਬਦਲਣ ਦਾ ਕੰਮ ਸੀ। ਜਦੋਂ ਪੰਜ ਪਿਆਰੇ ਪਰਖ 'ਚੋਂ ਪੂਰੇ ਉਤਰੇ ਤੇ ਗੁਰੂ ਜੀ ਉਹਨਾਂ ਨੂੰ ਸਜਾ ਕੇ ਬਾਹਰ ਲਿਆਏ, ਤਾਂ ਲੇਖ ਗੁਰੂ ਜੀ ਦੇ ਸ਼ਬਦ ਦੱਸਦਾ ਹੈ, ਓਏ ਭੋਲਿਓ, ਤੁਸੀਂ ਠੀਕ ਹੀ ਤਾਂ ਸੋਚਦੇ ਸੀ, ਰੱਬ ਕੋਈ ਮਾਰਦਾ ਥੋੜ੍ਹੀ ਹੈ, ਰੱਬ ਤਾਂ ਜਿਉਂਦਿਆਂ ਕਰਦਾ ਹੈ। ਮੈਂ ਤਾਂ ਤੁਹਾਨੂੰ ਸਦਾ ਸਦਾ ਲਈ ਜਿਉਂਦਿਆਂ ਕਰਨਾ ਹੈ। ਮਤਲਬ ਇਹ ਸੀ ਕਿ ਉਹਨਾਂ ਨੇ ਆਪਣੀ ਪੁਰਾਣੀ ਹਉਮੈ ਤਿਆਗ ਦਿੱਤੀ ਸੀ ਤੇ ਇੱਕ ਨਵਾਂ ਅਮਰ ਆਤਮਿਕ ਜੀਵਨ ਪਾਇਆ ਸੀ। ਇਹ ਮੌਤ ਨਹੀਂ ਸੀ, ਸਦੀਵੀ ਜੀਵਨ ਦੀ ਬਖਸ਼ਿਸ਼ ਸੀ।
ਅੱਛਾ, ਤੇ ਫਿਰ ਉਹ ਇਤਿਹਾਸਿਕ ਕਦਮ ਜਦੋਂ ਗੁਰੂ ਜੀ ਨੇ ਖੁਦ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ?
ਹਾਂਜੀ, ਉਹ ਤਾਂ ਬਿਲਕੁਲ ਕ੍ਰਾਂਤੀਕਾਰੀ ਕਦਮ ਸੀ।
ਪਹਿਲਾਂ ਗੁਰੂ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਸਾਜਿਆ ਤੇ ਫਿਰ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਵੀ ਤੁਹਾਡੇ ਤੋਂ ਅੰਮ੍ਰਿਤ ਛਕਣਾ ਹੈ। ਇਸ ਤਰ੍ਹਾਂ ਆਪੇ ਗੁਰ ਚੇਲਾ ਦੀ ਮਿਸਾਲ ਬਣੀ। ਗੁਰੂ ਨੇ ਆਪਣੇ ਆਪ ਨੂੰ ਖਾਲਸੇ ਦੇ ਬਰਾਬਰ ਕਰ ਦਿੱਤਾ। ਇਹ ਉਸ ਵੇਲੇ ਦੇ ਸਮਾਜ ਲਈ ਬਹੁਤ ਵੱਡੀ ਗੱਲ ਸੀ।
ਸਹੀ ਗੱਲ ਹੈ। ਖਾਲਸਾ ਸਾਜਣ ਤੋਂ ਬਾਅਦ ਲੇਖ ਦੇ ਹਿਸਾਬ ਨਾਲ ਖਾਲਸੇ ਨੂੰ ਕਿਹੜੇ ਮੁੱਖ ਉਪਦੇਸ਼ ਦਿੱਤੇ ਗਏ?
ਲੇਖ ਕੁਝ ਮੁੱਖ ਸਿਧਾਂਤ ਤੇ ਹੁਕਮ ਦੱਸਦਾ ਹੈ ਜੋ ਖਾਲਸੇ ਨੂੰ ਦਿੱਤੇ ਗਏ। ਇਹਨਾਂ ਵਿੱਚੋਂ ਖਾਸ ਸਨ: ਪਹਿਲਾ, ਰੱਬ ਵਰਗੇ ਬਣਨਾ, ਯਾਨੀ ਗੁਣਾਂ ਵਿੱਚ, ਦਿੱਖ ਵਿੱਚ ਵੀ ਸੋਹਣੇ, ਸਾਬਤ ਸੂਰਤ। ਦੂਜਾ, ਕੋਈ ਜ਼ਾਤ ਪਾਤ ਨਹੀਂ ਮੰਨਣੀ, ਸਭ ਬਰਾਬਰ।
ਤੀਜਾ?
ਹਮੇਸ਼ਾ ਸਰਬੱਤ ਦਾ ਭਲਾ ਮੰਗਣਾ, ਸਾਰੀ ਮਨੁੱਖਤਾ ਦੀ ਭਲਾਈ ਲਈ ਅਰਦਾਸ ਕਰਨੀ।
ਚੌਥਾ?
ਰੱਬ ਦੀ ਦਿੱਤੀ ਸੂਰਤ, ਖਾਸ ਕਰਕੇ ਕੇਸਾਂ ਨੂੰ ਕਾਇਮ ਰੱਖਣਾ। ਲੇਖ ਅਨੁਸਾਰ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਉਣੀ ਹੈ।
ਕੀ ਕੋਈ ਹੋਰ ਖਾਸ ਹਦਾਇਤਾਂ ਵੀ ਸਨ ਜਿਹੜੀਆਂ ਲੇਖ ਵਿੱਚ ਆਈਆਂ ਹੋਣ?
ਹਾਂ, ਕੁਝ ਹੋਰ ਅਹਿਮ ਨੁਕਤੇ ਵੀ ਹਨ, ਜਿਵੇਂ ਕਿ ਸਭ ਦੇ ਰਖਵਾਲੇ ਬਣਨਾ, ਖਾਸ ਕਰਕੇ ਕਮਜ਼ੋਰਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਨੀ। ਇਸ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਤੇ ਖਾਸ ਜ਼ੋਰ ਸੀ। ਫਿਰ ਮਾਤਾ ਸਾਹਿਬ ਕੌਰ ਜੀ ਨੂੰ ਖਾਲਸਾ ਪੰਥ ਦੀ ਮਾਤਾ ਵਜੋਂ ਯਾਦ ਰੱਖਣਾ।
ਅਨੰਦਪੁਰ ਸਾਹਿਬ ਨੂੰ ਆਪਣਾ ਘਰ, ਆਪਣਾ ਕੇਂਦਰ ਸਮਝਣਾ।
ਤੇ ਸਭ ਤੋਂ ਅਹਿਮ ਉਪਦੇਸ਼ ਕਿ ਹੁਣ ਤੋਂ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਸਦੀਵੀ ਗੁਰੂ ਹਨ, ਕੋਈ ਦੇਹਧਾਰੀ ਗੁਰੂ ਨਹੀਂ। ਲੇਖ ਗੁਰੂ ਜੀ ਦੇ ਸ਼ਬਦਾਂ ਨੂੰ ਐਂ ਦੱਸਦਾ ਹੈ: ਰੱਬੀ ਗ੍ਰੰਥ ਦੀ ਤਾਬਿਆ ਤੁਸੀਂ ਹੁਣ ਆਪ ਹੀ ਗੁਰੂ ਹੋ, ਤੁਸੀਂ ਆਪ ਹੀ ਰੱਬ ਹੋ। ਇਹ ਖਾਲਸੇ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਤੇ ਮਾਣ ਦਿੱਤਾ ਗਿਆ ਸੀ।
ਸਹੀ। ਲੇਖ ਦੇ ਅੰਤ ਵੱਲ ਵਧਦੇ ਹੋਏ ਕੀ ਗੁਰੂ ਜੀ ਵੱਲੋਂ ਕੋਈ ਚੇਤਾਵਨੀ ਜਾਂ ਭਵਿੱਖ ਲਈ ਕੋਈ ਸੁਨੇਹਾ ਵੀ ਸੀ?
ਹਾਂਜੀ, ਲੇਖ ਦੇ ਅਖੀਰ ਵਿੱਚ ਇੱਕ ਬਹੁਤ ਮਹੱਤਵਪੂਰਨ ਚੇਤਾਵਨੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਬਿਬਰਨ ਕੀਆਂ ਰੀਤਾਂ ਤੋਂ ਬਚ ਕੇ ਰਹਿਣ ਲਈ ਸਖਤ ਕਿਹਾ। ਬਿਬਰਨ ਕੀ ਰੀਤ ਤੋਂ ਮਤਲਬ ਹੈ ਉਹ ਕਰਮਕਾਂਡ, ਵਹਿਮ-ਭਰਮ, ਸਮਾਜਿਕ ਵੰਡੀਆਂ ਜਿਨ੍ਹਾਂ ਨੂੰ ਗੁਰੂ ਸਾਹਿਬਾਨ ਨੇ ਨਕਾਰਿਆ ਸੀ। ਲੇਖ ਅਨੁਸਾਰ ਗੁਰੂ ਜੀ ਨੇ ਕਿਹਾ ਕਿ ਜੇ ਖਾਲਸਾ ਇਹਨਾਂ ਰੀਤਾਂ 'ਚ ਪੈ ਗਿਆ ਤਾਂ ਰੱਬ ਉਦਾਸ ਹੋ ਕੇ ਪ੍ਰਤੀਤ ਕਰਨੀ ਛੱਡ ਦੇਗਾ। ਭਾਵ ਖਾਲਸਾ ਆਪਣੀ ਅਸਲ ਸ਼ਕਤੀ ਤੇ ਰੱਬੀ ਮਿਹਰ ਗਵਾ ਲਵੇਗਾ।
ਇਹ ਤਾਂ ਬਹੁਤ ਗੰਭੀਰ ਚੇਤਾਵਨੀ ਹੈ। ਇਸ ਵਿਰਾਸਤ ਨੂੰ ਕਾਇਮ ਰੱਖਣ ਲਈ ਹੋਰ ਕੀ ਕੀਤਾ ਗਿਆ?
ਇੱਥੇ ਲੇਖ ਇੱਕ ਬਹੁਤ ਭਾਵੁਕ ਨੁਕਤਾ ਚੁੱਕਦਾ ਹੈ। ਇਹ ਕਹਿੰਦਾ ਹੈ ਕਿ ਗੁਰੂ ਜੀ ਨੇ ਸਿੱਖੀ ਦੀਆਂ ਨੀਹਾਂ ਬਹੁਤ ਡੂੰਘੀਆਂ ਕਰਨ ਲਈ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀਆਂ ਕੁਰਬਾਨੀਆਂ ਕਰਵਾਈਆਂ, ਜਿਨ੍ਹਾਂ ਨੂੰ ਨਿੱਕੀਆਂ ਜਿੰਦਾਂ ਤੋਂ ਵੱਡੇ ਸਾਕੇ ਕਿਹਾ ਗਿਆ ਹੈ। ਇਹ ਦਰਸਾਉਂਦਾ ਹੈ ਕਿ ਸਿੱਖੀ ਦੇ ਸਿਧਾਂਤਾਂ ਲਈ ਸਭ ਤੋਂ ਵੱਡੀ ਕੁਰਬਾਨੀ ਵੀ ਦੇਣੀ ਪਈ। ਤੇ ਅੰਤ ਵਿੱਚ ਲੇਖ ਇੱਕ ਸਦੀਵੀ ਹੁਕਮ ਦਿੰਦਾ ਹੈ, ਜਦੋਂ ਵੀ ਗੁਰੂ ਨਾਲ ਗੱਲਾਂ ਕਰਨ ਦਾ ਮਨ ਕਰੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਉਸ ਨਾਲ ਜੁੜੋ ਤੇ ਜੇ ਗੁਰੂ ਨੂੰ ਦੇਖਣਾ ਹੋਵੇ ਤਾਂ ਕਿਤੇ ਬਾਹਰ ਨਹੀਂ ਲੱਭਣਾ, ਆਪਣੇ ਅੰਦਰ ਝਾਤੀ ਮਾਰੋ, ਕਿਉਂਕਿ ਖਾਲਸਾ ਗੁਰੂ ਦਾ ਹੀ ਰੂਪ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਤੱਕ ਸਾਰ ਕੀ ਨਿਕਲਿਆ? ਅਸੀਂ ਡਾਕਟਰ ਓਂਕਾਰ ਸਿੰਘ ਦੇ ਲੇਖ "ਜਦੋਂ ਰੱਬ ਧਰਤੀ ਤੇ ਉਤਰ ਆਇਆ" ਦੇ ਬਿਰਤਾਂਤ ਦੀਆਂ ਮੁੱਖ ਗੱਲਾਂ ਦੇਖੀਆਂ। ਇਹ ਇੱਕ ਅਜਿਹਾ ਬਿਰਤਾਂਤ ਹੈ ਜੋ ਸਿੱਖ ਧਰਮ ਦੇ ਮੁੱਢ ਨੂੰ ਸਿੱਧਾ ਰੱਬੀ ਪਦਖਲ ਮੰਨਦਾ ਹੈ। Guru Nanak Dev Ji ਦਾ ਆਉਣਾ ਮਤਲਬ ਰੱਬ ਦਾ ਧਰਤੀ ਤੇ ਆਉਣਾ, ਤੇ ਉਸ ਤੋਂ ਬਾਅਦ ਸਾਰੀਆਂ ਵੱਡੀਆਂ ਘਟਨਾਵਾਂ, ਗੁਰੂ ਸਾਹਿਬਾਨ ਦੇ ਕੰਮ, ਸੰਸਥਾਵਾਂ, ਸ਼ਹਾਦਤਾਂ, ਖਾਲਸਾ ਦੀ ਸਿਰਜਣਾ, ਸਭ ਉਸੇ ਰੱਬੀ ਯੋਜਨਾ ਦਾ ਹਿੱਸਾ, ਜੋ ਅੰਤ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸਦੀਵੀ ਗੁਰਤਾ ਵਿੱਚ ਆਪਣੇ ਸਿਖਰ ਤੇ ਪਹੁੰਚਦੀ ਹੈ।
ਹਾਂਜੀ, ਤੇ ਇੱਕ ਆਖਰੀ ਗੱਲ ਸੋਚਣ ਵਾਲੀ ਜਿਹੜੀ ਸਿਰਫ ਇਸ ਲੇਖ ਦੇ ਦਾਇਰੇ ਚੋਂ ਨਿਕਲਦੀ ਹੈ। ਇਹ ਲੇਖ ਸਿੱਖ ਇਤਿਹਾਸ ਨੂੰ ਇੱਕ ਲਗਾਤਾਰ ਚੱਲਣ ਵਾਲੀ ਦਿਵ ਕਹਾਣੀ ਵਾਂਗ ਪੇਸ਼ ਕਰਦਾ ਹੈ। ਸ਼ੁਰੂਆਤੀ ਉਤਰਨ ਤੋਂ ਲੈ ਕੇ 10 ਗੁਰੂ ਸਰੂਪਾਂ ਚੋਂ ਲੰਘਦੇ ਹੋਏ ਅੰਤ ਵਿੱਚ ਗੁਰੂ ਗ੍ਰੰਥ ਤੇ ਗੁਰੂ ਪੰਥ ਵਿੱਚ ਸਦੀਵੀ ਰੂਪ ਲੈਣ ਤੱਕ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਜਦੋਂ ਕਿਸੇ ਧਰਮ ਦੀਆਂ ਜੜ੍ਹਾਂ ਨੂੰ ਸਿਰਫ ਕਿਸੇ ਮਹਾਨ ਆਗੂ ਦੀ ਪ੍ਰੇਰਣਾ ਜਾਂ ਇਤਿਹਾਸ ਦੀ ਲੋੜ ਦਾ ਨਤੀਜਾ ਨਹੀਂ, ਸਗੋਂ ਧਰਤੀ ਤੇ ਰੱਬ ਦੀ ਸਿੱਧੀ ਨਿੱਜੀ ਕਾਰਵਾਈ ਵਜੋਂ ਦੱਸਿਆ ਜਾਂਦਾ ਹੈ, ਤਾਂ ਇਸ ਦੇ ਕੀ ਅਰਥ ਹੋ ਸਕਦੇ ਹਨ? ਇਸ ਦੇ ਕੀ ਪ੍ਰਭਾਵ ਪੈ ਸਕਦੇ ਹਨ ਉਸ ਧਰਮ ਦੇ ਮੰਨਣ ਵਾਲਿਆਂ ਦੀ ਸੋਚ ਤੇ, ਉਹਨਾਂ ਦੇ ਦੁਨੀਆ ਨੂੰ ਦੇਖਣ ਦੇ ਨਜ਼ਰੀਏ ਤੇ? ਇਹ ਇੱਕ ਐਸਾ ਸਵਾਲ ਹੈ ਜਿਸ ਤੇ ਸੁਣਨ ਵਾਲੇ ਖੁਦ ਹੋਰ ਵਿਚਾਰ ਕਰ ਸਕਦੇ ਹਨ।
ਬਿਲਕੁਲ, ਬਹੁਤ ਵਧੀਆ ਨੁਕਤਾ। ਇਸੇ ਨਾਲ ਹੀ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।